3 ਮਾਰਚ ਤੋਂ ਬਾਅਦ ਪੰਜਾਬ ਵਿੱਚ ਨਵੇਂ ਠੇਕੇ ਅਲਾਟ ਹੋਏ ਹਨ ਅਤੇ ਅਮ੍ਰਿਤਸਰ ਦੇ ਨਿਊ ਅਮ੍ਰਿਤਸਰ ਅਤੇ ਰਣਜੀਤ ਐਵਨ ਵਿੱਚ ਆਰ ਕੇ ਇੰਟਰਪ੍ਰਾਈਜ਼ਸ ਵੱਲੋਂ ਸ਼ਰਾਬ ਦੇ ਠੇਕੇ ਲਈ ਗਏ ਹਨ ਲੇਕਿਨ ਐਕਸਾਈਜ਼ ਵਿਭਾਗ ਵੱਲੋਂ ਹੁਣ 2 ਦਿਨ ਲਈ ਉਹਨਾਂ ਦੇ ਠੇਕੇ ਸੀਲ ਕੀਤੇ ਗਏ ਹਨ ਜਿਸ ਨੂੰ ਲੈ ਕੇ ਆਰ ਕੇ ਇੰਟਰਪ੍ਰਾਈਜ਼ਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਕਸਾਈਜ਼ ਵਿਭਾਗ ਉੱਪਰ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਗਏ ਹਨ ਪਹਿਲਾਂ ਤੇ ਮੈਂ ਸਾਰਿਆਂ ਨੂੰ ਸੱਸੀਗਲ ਬੁਲਾਉਣਾ ਜੀ ਸਾਰਿਆਂ ਨੂੰ ਫਤਿਹ ਦੀ ਸਾਂਝ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਮੈਂ ਸਾਰੇ মিডিਆ ਦੇ ਥਰੂ ਇਹ ਸਾਰੇ ਆਪਣੇ ਅਮਰਸਰ ਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਨਾਲ ਸਾਡੇ ਜੋ ਫਰਮ ਦੇ ਨਾਲ ਜੋ ਅੱਜ ਤੱਕਾ ਕੀਤਾ ਜਾ ਰਿਹਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਭ ਤੋਂ ਪਹਿਲੇ ਨੰਬਰ ਤੇ ਗੱਲ ਹੈ ਕਿ ਸਾਡੇ ਜਿਹੜੇ ਡੀਸੀ ਸਾਹਿਬ ਆ ਡੀਟੀਸੀ ਸਾਹਿਬ सुरेंद्र ਗਰਗ ਜੀ ਜਿੱਦਾਂ ਜਿੰਨਾ ਵੱਲੋਂ ਸਾਡੇ ਵੱਲੋਂ ਸਾਡੇ ਪਰਿਵਾਰ ਦੇ ਨਾਲ ਸਾਡੀ ਫਰਮ ਦੇ ਨਾਲ ਧੱਕਾ ਕੀਤਾ ਜਾ ਰਿਹਾ ਸਭ ਤੋਂ ਪਹਿਲੇ ਨੰਬਰ ਤੇ ਤੇ ਆਪਾਂ ਗੱਲ ਕਰੀਏ ਗਵਰਨਮੈਂਟ ਰੇਟਾਂ ਦੀ ਜਿਹੜੀ ਕਿ ਆਪਾਂ ਨੂੰ ਸਰਕਾਰ ਵੱਲੋਂ ਜੋ ਨਿਰਧਾਰਤ ਰੇਟ ਸਾਨੂੰ ਤੈਅ ਕਰਕੇ ਸਾਨੂੰ ਜਿਹੜੇ ਗਰੁੱਪ ਸਰਕਾਰ ਵੱਲੋਂ ਲੋਟ ਕੀਤੇ ਗਏ ਆ ਅਸੀਂ ਉਹਨਾਂ ਸਰਕਾਰੀ ਰੇਟਾਂ ਦੇ ਉੱਤੇ ਜਿਹੜਾ ਆਪਾਂ ਸ਼ਰਾਬ ਵੇਚਦੇ ਪਏ ਆ ਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤੇ ਇਹ ਆਪਾਂ ਜੋ ਸਰਕਾਰ ਨੇ ਸਾਨੂੰ ਰੇਟ ਨਿਰਧਾਰਤ ਕੀਤੇ ਉਹਨਾਂ ਰੇਟਾਂ ਦੇ ਆਧਾਰ ਤੇ ਆਪਾਂ ਜਿਹੜਾ ਸ਼ਰਾਬ ਨੂੰ ਸੇਲ ਕਰਦੇ ਆ ਤੇ ਜਿਹਦੇ ਵਾਸਤੇ ਸਾਨੂੰ ਸਰਕਾਰ ਤੋਂ ਕੋਟੇ ਦੀ ਲੋੜ ਪੈਂਦੀ ਹੈ ਜਿਹੜਾ ਕਿ ਸਮੇਂ-ਸਮੇਂ ਦੇ ਨਾਲ ਜਿੰਨਾ ਕੋਟਾ ਸਾਨੂੰ ਸਰਕਾਰ ਤੋਂ ਇਸ਼ੂ ਕੀਤਾ ਜਾਂਦਾ ਉਹ ਕੋਟਾ ਜਿਹੜਾ ਆ ਜਾਂ ਆਪਾਂ ਜਿਹੜਾ ਦੁਕਾਨਾਂ ਤੇ ਸੇਲ ਕਰਦੇ ਆ ਇਸ ਵਾਰੀ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ ਉਹ ਪਾਲਿਸੀ ਦੇ ਵਿੱਚ ਇਹਨਾਂ ਨੇ ਓਪਨ ਕੋਟਾ ਸਕੀਮ ਜਿਹੜੀ ਭਗਵੰਤ ਮਾਨ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਕੀਮ ਬਣਾਈ ਗਈ ਆ ਜਾਂ ਆਪਣਾ ਸਾਡੀ ਜਿਹੜੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਿਹੜੀ ਸਕੀਮ ਬਣਾਈ ਗਈ ਉਹ ਚ ਓਪਨ ਕੋਟਾ ਪਾਲਿਸੀ ਸੀਗੀ ਓਪਨ ਕੋਟਾ ਪਾਲਿਸੀ ਐਵੇਂ ਆ ਕਿ ਜਿੰਨੀ ਵੀ ਇਹਨਾਂ ਨੇ ਓਪਨ ਕੋਟਾ ਪਾਲਿਸੀ ਸਰਕਾਰ ਨੇ ਇਸ ਕਰਕੇ ਬਣਾਈ ਗਈ ਕਿਉਂਕਿ ਸਾਨੂੰ ਜਿਹੜੀ ਬਾਹਰਲੇ ਦੇਸ਼ਾਂ ਤੋਂ ਜਿਹਨਾਂ ਬਾਹਰਲੇ ਹੋਰ ਸਟੇਟਾਂ ਤੋਂ ਉਹ ਸਟੇਟਾਂ ਤੋਂ ਜਿਹੜੀ ਸਮਗਲਿੰਗ ਹੁੰਦੀ ਹੀ ਪੰਜਾਬ ਦੇ ਵਿੱਚ ਉਹ ਨਾ ਹੋਵੇ ਤੇ ਮਾਨ ਸਾਹਿਬ ਦੀ ਸਰਕਾਰ ਨੇ ਇਹ ਬਹੁਤ ਵਧੀਆ ਪਾਲਿਸੀ ਬਣਾਈ ਕਿ ਜਿਹੜਾ ਆਪਾਂ ਘੱਟ ਰੇਟ ਕਰਕੇ ਆਪਾਂ ਜਿਹੜੀ ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਸੇਲ ਕਰੀਏ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਉਹਨਾਂ ਰੇਟਾਂ ਦੇ ਜਿਹੜੇ ਸਾਨੂੰ ਰੇਟ ਨਿਰਧਾਰਤ ਕੀਤੇ ਗਏ ਉਹਨਾਂ ਰੇਟਾਂ ਦੇ ਉੱਤੇ ਹੀ ਅਸੀਂ ਜਿਹੜੀ ਇਹ ਸ਼ਰਾਬ ਵੇਚਣੀ ਸ਼ੁਰੂ ਕੀਤੀ ਠੀਕ ਆ ਜੀ ਉਹਨਾਂ ਰੇਟਾਂ ਤੇ ਅਸੀਂ ਸ਼ਰਾਬ ਵੇਚਦੇ ਪਏ ਹਾਂ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਗਿਆ ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਡੀਟੀਸੀ ਗਰਗ ਸਾਹਿਬ ਵੱਲੋਂ ਕਿ ਵੱਧ ਰੇਟ ਰੇਟ ਜਿਹੜੇ ਆ ਜੋ ਸਰਕਾਰ ਵੱਲੋਂ ਤੈਅ ਕੀਤੇ ਗਏ ਉਹਨਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਵੇ ਜਿਹੜਾ ਕਿ ਆਪਾਂ ਜਿੰਨਾ ਇਹਨਾਂ ਨੇ ਸਾਡੇ ਤੇ ਪ੍ਰੈਸ਼ਰ ਪਾਉਣਾ ਚਾਹਿਆ ਪਾਇਆ ਪਰ ਅਸੀਂ ਇਹਨਾਂ ਦੀ ਗੱਲ ਨਹੀਂ ਮੰਨੀ ਜੋ ਵੀ ਸਰਕਾਰ ਵੱਲੋਂ ਸਾਨੂੰ ਤੈਅ ਕੀਤੇ ਕੇ ਰੇਟ ਅਸੀਂ ਉਹਨਾਂ ਰੇਟਾਂ ਤੇ ਸ਼ਰਾਬ ਵੇਚੀ ਗਈ ਮੇਨ ਮੁੱਦਾ ਤੇ ਸਿਰਫ ਰੇਟਾਂ ਦਾ ਜੀ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਨੂੰ ਕੋਟੇ ਦੀ ਜੇ ਬੀਅਰ ਦਾ ਕੋਟਾ ਤੇ ਜਿਹੜਾ ਆਈਐਮਐਫਲ ਦਾ ਕੋਟਾ ਹੈ ਜੀ ਅੱਜ ਤੋਂ ਪਹਿਲਾਂ ਪੰਜ ਗਰੁੱਪ ਸੀਗੇ ਜੀ ਆਰਪੀਪੀ ਵਾਈਨ ਦੇ ਕੋਲ ਤੇ ਆਪਾਂ ਜਨਵਰੀ ਫਰਵਰੀ ਦੀ ਗੱਲ ਕਰੀਏ ਉਹਦੇ ਵਿੱਚ ਬੀਅਰ ਇਹਨਾਂ ਨੂੰ ਅਪ੍ਰੋਕਸੀਮੇਟਲੀ ਕੋਈ 1.5 ਲੱਖ ਪੇਟੀ ਆਰਪੀਪੀ ਵਾਈਨ ਨੂੰ ਜਨਵਰੀ ਫਰਵਰੀ ਦੇ ਵਿੱਚ ਦਿੱਤੀ ਗਈ ਤੇ ਜਿਹੜੀ ਆਰਕੇ ਐਂਟਰਪ੍ਰਾਈਜ਼ ਸਾਡੀ ਫਰਮ ਸੀਗੀ ਆਪਾਂ ਨੂੰ 6000 ਪੇਟੀ ਆਪਾਂ ਜਿਹੜੀ ਉਸ ਸਮੇਂ ਦੇ ਵਿੱਚ ਜਿਹੜੀ ਬੀਅਰ ਦੀ ਲਈ ਜਿਹੜਾ ਕਿ ਜਨਵਰੀ ਫਰਵਰੀ ਦੀ ਗੱਲ ਕਰੀਏ ਤੇ ਉਸ ਸਮੇਂ ਦੇ ਵਿੱਚ ਜਿਹੜੀ ਆਪਾਂ ਵਿੰਟਰ ਦਾ ਸੀਜ਼ਨ ਸੀਗਾ ਤੇ ਉਹਨਾਂ ਸਮਿਆਂ ਦੇ ਵਿੱਚ 1.5 ਲੱਖ ਪੇਟੀ ਜਿਹੜੀ ਇਸ਼ੂ ਕੀਤੀ ਗਈ ਉਸ ਸਮੇਂ ਦੇ ਵਿੱਚ ਜੇ ਆਪਾਂ ਆਈਐਮਐਫਐਲ ਜਿਹੜੀ ਆ ਕਿ ਆਪਾਂ ਅੰਗਰੇਜ਼ੀ ਉਹਦੇ ਵਿੱਚ ਅਪਰੋਕਸੀਮੇਟਲੀ 1 ਲੱਖ ਪੇਟੀ ਜਿਹੜੀ ਆ 5 ਗਰੁੱਪਾਂ ਨੂੰ ਜਿਹੜੀ ਆ ਇਹਨਾਂ ਨੂੰ ਸੇਲ ਕੀਤੀ ਗਈ ਤੇ ਅਸੀਂ ਉਸ ਸਮੇਂ ਦੇ ਵਿੱਚ ਸਿਰਫ ਆਪਣੇ ਜਿਹੜਾ ਸਾਡੀ ਆਰਕੇ ਐਂਟਰਪ੍ਰਾਈਜ਼ ਹੈਗੀ ਉਹਦੇ ਵਿੱਚ ਅਸੀਂ 10000 ਪੇਟੀ ਚੱਕੀ ਫਿਰ ਗਵਰਨਮੈਂਟ ਸਾਨੂੰ ਹੁਣ ਅੱਜ ਦੀ ਡੇਟ 'ਚ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਤੁਸੀਂ ਜਾਂ ਤੇ ਰੇਟ ਵਧਾਓ ਨਹੀਂ ਤੇ ਤੁਹਾਡਾ ਜਿਹੜਾ ਆਪਾਂ ਗਰੁੱਪ ਬੰਦ ਕਰਾਂਗੇ ਤੁਹਾਡੇ ਚਲਾਨ ਕੀਤੇ ਜਾਣਗੇ ਜਿਹੜੇ ਕਿ ਅਨਫੋਰਚੂਨੇਟਲੀ ਤਰੀਕੇ ਦੇ ਨਾਲ ਸਾਡੇ ਚਲਾਨ ਕਰਕੇ ਤੇ ਸਾਡੇ ਅੱਜ ਇਹਨਾਂ ਨੇ 2 ਦਿਨ ਵਾਸਤੇ ਸਾਡਾ ਜਿਹੜਾ ਗਰੁੱਪ ਉਹ ਬੰਦ ਕਰ ਦਿੱਤਾ ਗਿਆ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਗਰੁੱਪ ਬੰਦ ਕਰਨ ਦਾ ਹੋਰ ਤੇ ਇਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਇੰਸਟਾਗ੍ਰam ਤੇ ਕੋਈ ਪੇਜ ਬਣਿਆ ਸੀਗਾ ਆਰਕੇ ਐਂਟਰਪ੍ਰਾਈਜ਼ ਦਾ ਜੀ ਉਹ ਇੱਕ ਫੇਕ ਪੇਜ ਦਾ ਜਿਹਦੇ ਵਾਸਤੇ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਐਪਲੀਕੇਸ਼ਨ ਜਿਹੜੀ ਆਪਣੇ ਵੱਲੋਂ ਦਿੱਤੀ ਗਈ ਕਿ ਇੱਕ ਫੇਕ ਪੇਜ ਜਿਹੜਾ ਇੰਸਟਾਗ੍ਰam ਤੇ ਬਣਾਇਆ ਗਿਆ ਜਿਹਦੇ ਉੱਤੇ ਕਿ ਸਾਡੇ ਗਰੁੱਪ ਦਾ ਨਾਮ ਲਿਖਿਆ ਗਿਆ ਉਹ ਦੋ ਦਿਨ ਵਾਸਤੇ ਇਹਨਾਂ ਨੇ ਆਪਣਾ ਜਿਹੜਾ ਇੰਸਟਾਗ੍ਰam ਤੇ ਕੋਈ ਫੇਕ ਪੇਜ ਬਣਾਇਆ ਗਿਆ ਸੀ ਜਿਹਦੇ ਉੱਤੇ ਕੋਈ ਪਤਾ ਨਹੀਂ ਕੋਈ ਰੇਟ ਕੀ ਸੀਗਾ ਕੀ ਨਹੀਂ ਅਸੀਂ ਉਹਦੇ ਖਿਲਾਫ ਮਾਨਜੋਗ ਹਾਂਜੀ ਉਹਦੇ ਵੀ ਸ਼ਰਾਬ ਦੇ ਰੇਟ ਕਰਦੇ ਆ ਉਹਦੇ ਤੇ ਜੋ ਗਵਰਨਮੈਂਟ ਵੱਲੋਂ ਰੇਟ ਮੈਂ ਤਾਂ ਅਜੇ ਵੇਖਿਆ ਨਹੀਂ ਜਿਹੜੇ ਗਵਰਨਮੈਂਟ ਵੱਲੋਂ ਰੇਟ ਦਿੱਤੇ ਗਏ ਆ ਉਹਨਾਂ ਰੇਟਾਂ ਦੇ ਅਸੀਂ ਸ਼ਰਾਬ ਵੇਚਦੇ ਆ ਉਹ ਕਿਸੇ ਬੰਦੇ ਨੇ ਮਤਲਬ ਕੋਈ ਫੇਕ ਪੇਜ ਬਣਾਤਾ ਜਿਹਦੇ ਬਿਹਾਵ ਤੇ ਇਹਨਾਂ ਨੇ ਸਾਡਾ 2 ਦਿਨ ਵਾਸਤੇ ਜਿਹੜਾ ਗਰੁੱਪ ਆ ਉਹ ਬੰਦ ਕਰ ਦਿੱਤਾ ਜਦਕਿ ਇਹ ਕਿਸੇ ਵੀ ਕਿਤਾਬ ਚ ਨਹੀਂ ਲਿਖਿਆ ਕਿ ਇੱਕ ਜਿਹੜਾ ਕੋਈ ਫੇਕ ਪੇਜ ਬਣਾਇਆ ਉਹਦੀ ਕੋਈ ਇਨਕੁਆਰੀ ਕੀਤੀ ਜਾਵੇ ਉਹਦੀ ਕੋਈ ਪੁਲਿਸ ਵੱਲੋਂ ਇਨਕੁਆਰੀ ਹੋਵੇ ਉਹਦੀ ਕੋਈ ਆਪਣਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇਨਕੁਆਰੀ ਕੀਤੀ ਜਾਵੇ ਸਾਨੂੰ ਨੋਟਿਸ ਕੀਤਾ ਜਾਵੇ ਸਾਨੂੰ ਪੁੱਛਿਆ ਜਾਵੇ ਸਾਨੂੰ ਉਹਨਾਂ ਨੇ ਇੱਕ ਵੀ ਜਿਹੜੀ ਗੱਲ ਪੁੱਛੇ ਬਿਨਾ ਦੋ ਦਿਨ ਵਾਸਤੇ ਸਾਡਾ ਡੀਸੀ ਜਿਹੜੇ ਗਰਗ ਸਾਹਿਬ ਆ ਉਹਨਾਂ ਨੇ ਸਾਡਾ ਜਿਹੜਾ ਦੋ ਦਿਨ ਲਈ ਜਿਹੜਾ ਗਰੁੱਪ ਬੰਦ ਕਰ ਦਿੱਤਾ ਗਿਆ ਇਹ ਬੰਦ ਕਰਨ ਦਾ ਜਿਹੜਾ ਮੇਜਨ ਕਾਰਨ ਆ ਉਹ ਰੇਟ ਆ ਕਿ ਕਿਸੇ ਤਰੀਕੇ ਨਾਲ ਜਿਹੜੇ ਸਰਕਾਰ ਜਿਹੜਾ ਇਹ ਮਾਲੀਆ ਇਕੱਠਾ ਕਰ ਰਹੀ ਆ ਮਤਲਬ ਜਿੰਨਾ ਵੀ ਸਾਨੂੰ ਰੇਟ ਦਿੱਤੇ ਗਏ ਸੀ ਉਹਨਾਂ ਨੂੰ ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਵੀ ਅਸੀਂ ਉਹਨਾਂ ਦੇ ਰੇਟਾਂ ਤੋਂ ਵੱਧ ਰੇਟਾਂ ਦੇ ਸ਼ਾਹ ਵਿੱਚੀ ਜਾਈਏ ਜਦ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਜਿਹੜਾ ਕੰਮ ਹੈ ਨਹੀਂ ਕਰਾਂਗੇ ਇਸ ਦੇ ਨਾਲ ਸਾਨੂੰ ਜਿਹੜਾ ਜੇ ਆਪਾਂ 2 ਦਿਨ ਸਾਡਾ ਗਰੁੱਪ ਬੰਦ ਹੁੰਦਾ ਤੇ ਸਾਨੂੰ ਘਟੋ ਘਟ ਵੀ ਜਿਹੜਾ ਕੋਈ 50 ਤੋਂ 60 ਲੱਖ ਰੁਪਏ ਦਾ ਜਿਹੜਾ ਇਹਦਾ ਘਾਟਾ ਪੈਂਦਾ ਠੀਕ ਨੇ ਸਾਨੂੰ ਸਾਈਜ਼ ਉਹਨਾਂ ਪੂਰਾ ਪ੍ਰੈਸ਼ਰ ਕੀਤਾ ਜਾ ਰਿਹਾ ਇਦੇ ਅਗੇਂਸਟ ਅਸੀਂ ਆਪਣੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਵੀ ਜਿਹੜੀਆਂ ਐਪਲੀਕੇਸ਼ਨਾਂ ਈਮੇਲਸ ਕੀਤੀਆਂ ਆ ਉਹਨਾਂ ਨੂੰ ਵੀ ਕਿਹਾ ਗਿਆ ਕਿ ਸਾਡੇ ਸਾਨੂੰ ਸੁਣਿਆ ਜਾਵੇ ਸਾਨੂੰ ਮੌਕਾ ਦਿੱਤਾ ਜਾਵੇ ਜਦ ਕਿ ਸਾਨੂੰ ਕਮਿਸ਼ਨ ਸਾਹਿਬ ਵੱਲੋਂ ਵੀ ਕੋਈ ਮੌਕਾ ਨਹੀਂ ਦਿੱਤਾ ਗਿਆ ਐਕਸਾਈਜ਼ ਦੀ ਹਿਸਟਰੀ 'ਚ ਪਹਿਲੀ ਵਾਰ ਹੀ ਹੋਇਆ ਕਿ ਇੱਕ ਛੋਟੀ ਜੀ ਗਲਤੀ ਜਿਹੜੀ ਕਿ ਸਾਡੇ ਫਰਮ ਵੱਲੋਂ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਜਾਂ ਸਾਡੇ ਫਰਮ ਵੱਲੋਂ ਨਹੀਂ ਕੀਤੀ ਗਈ ਜਿਹਦੇ ਵਾਸਤੇ ਕਿ ਇਹਨਾਂ ਨੇ ਸਾਨੂੰ 2 ਦਿਨ ਲਈ ਸਾਡੇ ਗਰੁੱਪ ਬੰਦ ਕਰਕੇ ਜਾਣਬੁੱਝ ਕੇ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੇ ਪ੍ਰੈਸ਼ਰ ਕ੍ਰੀਏਟ ਕੀਤਾ ਜਾਵੇ ਤਾਂ ਕਿ ਜਾਂ ਤੇ ਰੇਟ ਵਧਾਉਣ ਨਹੀਂ ਤੇ ਗਰੁੱਪ ਛੱਡ ਕੇ ਇਥੋਂ ਬਾਹਰ ਹੋ ਜਾਣ। ਅੱਛਾ ਜੀ ਹੋਰ ਵੀ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਮੈਂ ਤੁਹਾਨੂੰ ਕਰਨੀਆਂ ਚਾਹੁੰਨਾ ਮੇਨ ਗੱਲ ਤੇ ਜਿਹੜੀ ਅੱਛਾ ਜੀ ਇਹਦੇ ਵਿੱਚ ਆਪਾਂ ਜਿਹੜਾ ਇੰਸਟਾਗ੍ਰam ਤੇ ਜਿਹੜਾ ਪੇਜ ਬਣਾਇਆ ਗਿਆ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਮਾਨਯੋਗ ਆਪਣੇ ਸੀਪੀ ਸਾਹਿਬ ਨੂੰ ਵੀ ਇਹਦੀ ਜਿਹੜੀ ਈਮੇਲ ਵੀ ਕੀਤੀ ਹੈ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਉਹਦੇ ਨਾਲ ਹੀ ਜਿਹੜਾ ਸਾਡਾ ਐਕਸਾਈਜ਼ ਡਿਪਾਰਟਮੈਂਟ ਆ ਉਹਨਾਂ ਨੂੰ ਵੀ ਦਿੱਤੀਆਂ ਗਈਆਂ ਬੱਟ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ ਸਾਡੇ ਤੇ ਜਿੱਦਾਂ ਉੱਤੋਂ ਆਡਰ ਆਏ ਆ ਗਰਗ ਸਾਹਿਬ ਥੱਲੇ ਕੁਝ ਕਹਿੰਦੇ ਆ ਤੇ ਉੱਤੇ ਕੁਝ ਕਹਿੰਦੇ ਆ ਇੰਨੀ ਮਿਸਮੈਨੇਜਮੈਂਟ ਦੇ ਵਿੱਚ ਸਾਡਾ ਜਿਹੜਾ ਸਾਡਾ ਤੇ ਸਾਡੇ ਪਰਿਵਾਰ ਦਾ ਸਾਡੀ ਫਰਮ ਦਾ ਜਿਹੜਾ ਬਹੁਤ ਵੱਡੇ ਲੈਵਲ ਤੇ ਇਹ ਨੁਕਸਾਨ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ ਇਹ ਸਾਡੇ ਤੇ ਕੋਈ ਸਾਜ਼ਿਸ਼ ਪਤਾ ਨਹੀਂ ਵੇਖੋ ਸਾਜ਼ਿਸ਼ ਜਿਹੜੀ ਇਹਨਾਂ ਨੇ ਕੀਤੀ ਗਈ ਆ ਉਹਦਾ ਤੁਹਾਡੇ ਕੋਲ ਦਬਾਅ ਹੈਗਾ ਸਾਡੇ ਸਾਨੂੰ ਬਿਨਾਂ ਦੱਸਿਆ ਬਿਨਾਂ ਕਿਸੇ ਕੋਈ ਨੋਟਿਸ ਤੋਂ ਬਿਨਾਂ ਕਿਸੇ ਗੱਲ ਤੋਂ ਅੱਜ ਸਾਡੇ ਜਿਹੜੇ ਗਰੁੱਪ ਆ ਉਹ ਬੰਦ ਕੀਤੇ ਗਏ ਇਹ ਜਿਹਦੇ ਵਿੱਚ ਕੀ ਆਪਣਾ ਇੱਕ ਗਰੁੱਪ ਰੰਜੀਤਾ ਵੀਨੂ ਇਹਨਾਂ ਨੇ ਬੰਦ ਕੀਤਾ ਤੇ ਦੂਜਾ ਸਾਡਾ ਹਯਾਤ ਗਰੁੱਪ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਜੀ ਇਹਦੇ ਵਿੱਚ ਐਕਸਰਸਾਈਜ਼ ਡਿਪਾਰਟਮੈਂਟ ਨੂੰ ਪੁੱਛਿਆ ਜਾਂਦਾ ਉਹਨਾਂ ਤੋਂ ਕੋਈ ਜਵਾਬ ਨਹੀਂ ਵੇਖੋ ਜੀ ਕੋਈ ਵੀ ਕੋਈ ਗਲਤੀ ਕਰਦਾ ਕੋਈ ਕੁਸ਼ ਕਰਦਾ ਉਹਦੇ ਵਾਸਤੇ ਆਪਣਾ ਕੋਈ ਨੋਟਿਸ ਕੀਤਾ ਜਾਂਦਾ ਕੋਈ ਸਾਨੂੰ ਪੁੱਛਿਆ ਜਾਵੇ ਸਾਨੂੰ ਦੱਸਿਆ ਜਾਵੇ ਅੱਛਾ ਇਹਦੇ ਅਗੇਂਸਟ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਇਸ ਤੋਂ ਪਹਿਲਾਂ ਰਿੰਪਲ ਗਰੁੱਪ ਦੇ ਕੋਲ ਇਹ ਜਿਹੜਾ ਰੰਜੀਤਾ ਵੀਨੂ ਸਰਕਲ ਸੀਗਾ ਜੀ ਔਰ ਵੀ ਉਹਨਾਂ ਕੋਲ ਜਿਹੜੇ ਆਪਣਾ ਤਿੰਨ ਚਾਰ ਸਰਕਲ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਦੇ ਕੋਲ ਵੀ ਜਿਹੜੇ ਇੱਥੇ ਕੋਈ ਸਕੌਚ ਬੈਰਲ ਦੇ ਨਾਂ ਤੇ ਪੇਜ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਆ ਜਿੰਨਾ ਵਾਸਤੇ ਕਿ ਅੱਜ ਤੱਕ ਅਸੀਂ ਵੀ ਕੰਪਲੇਂਟਾਂ ਉਹਨਾਂ ਦੀ ਕੀਤੀਆਂ ਉਹਨਾਂ ਕੰਪਲੇਂਟਾਂਾਂ ਦੇ ਤੇ ਅੱਜ ਤੱਕ ਕੋਈ ਐਕਸਰਸਾਈਜ਼ ਡਿਪਾਰਟਮੈਂਟ ਵੱਲੋਂ ਕੋਈ ਵੀ ਜਿਹੜਾ ਉੱਤੇ ਕਾਰਵਾਈ ਨਹੀਂ ਕੀਤੀ ਗਈ ਜਿਹੜੇ ਕਿ ਉਹਨਾਂ ਦੇ ਸ਼ਰਿਆਂ 'ਤੇ ਪੇਜ ਵੀ ਚੱਲ ਰਹੇ ਸਭ ਕੁਝ ਚੱਲ ਰਿਹਾ ਜੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਸੀਗੀ ਇੰਸਟਾਗ੍ਰam ਦੇ ਪੇਜ ਦੀ ਜਿਹੜੀ ਕਿ ਇੱਕ ਬਿਲਕੁਲ ਫੇਕ ਪੇਜ ਸਾਡੀ ਫਰਮ ਦਾ ਕ੍ਰੀਏਟ ਕੀਤਾ ਗਿਆ ਤੇ ਉਹਦੇ ਵਾਸਤੇ ਜਿਹੜਾ ਕਿ ਸਾਡਾ ਗਰੁੱਪ ਬੰਦ ਕਰਕੇ ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਬਾਈ ਹੁੱਕ ਬਾਈ ਰੋਕ ਜਿਹੜਾ ਇਹਨਾਂ ਨੂੰ ਲਾਸ ਕੀਤਾ ਜਾਵੇ ਤੇ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਜਿਹੜਾ ਇਹ ਬਾਹਰ ਚੱਲ ਜਣ ਪਰ ਮੈਂ ਤੁਹਾਨੂੰ ਤੁਹਾਡੇ ਮੀਡੀਆ ਰਹੀਂ ਤਾਡੇ ਸਾਰੇ ਭਰਾਵਾਂ ਤੇ ਰਾਂਈ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਡਾ ਸਰਕਾਰ ਜਿੰਨਾ ਮਰਜ਼ੀ ਇਹ ਗਰਗ ਖਾਸ ਕਰਕੇ ਡੀਟੀਸੀ ਗਰਗ ਸਾਹਿਬ ਦੀ ਮੈਂ ਗੱਲ ਕਰਦਾ ਇਹ ਜਿੰਨਾ ਮਰਜ਼ੀ ਸਾਡਾ ਨੁਕਸਾਨ ਕਰ ਲੈਣ ਜੋ ਮਰਜ਼ੀ ਕਰ ਲੈਣ ਨਾ ਹੀ ਅੱਜ ਗਰੁੱਪ ਛੱਡ ਕੇ ਜਾਵਾਂਗੇ ਤੇ ਨਾ ਕੱਲ ਜਾਵਾਂਗੇ ਇਹਨਾਂ ਦੀ ਧੱਕੇਸ਼ਾਹੀ ਜਿਹੜੀ ਆ ਆਪਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਅੱਜ ਅਸੀਂ ਟੇਬਲ ਤੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੇ ਇਨ ਦਾ ਮੀਨ ਟਾਈਮ ਸਾਡੇ ਨਾਲ ਫੇਰ ਧੱਕਾ ਕੀਤਾ ਗਿਆ ਜੇ ਸਾਡੇ ਦੁਬਾਰਾ ਫੇਰ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਗਿਆ ਅਸੀਂ ਆਪਣੀਆਂ ਜਥੇਬੰਦੀਆਂ ਨਾਲ ਆਪਣੇ ਜਿਹੜੇ ਆ ਪ੍ਰਵਾਹ ਨਾਲ ਗੱਲ ਕਰਕੇ ਅਸੀਂ ਹਾਈਵੇ ਜਾਮ ਕਰਾਂਗੇ ਰੋਡ ਜਾਮ ਕਰਾਂਗੇ ਇਸ ਦਾ ਸਾਰਾ ਜ਼ਿੰਮੇਵਾਰ ਜਿਹੜਾ ਡੀਟੀਸੀ ਗਰਗ ਹੋਗਾ ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਗੱਲਾਂ ਆ ਸਾਨੂੰ ਜਿਹੜਾ ਮੇਨ ਅੱਛਾ ਜੀ ਮੇਨ ਆਪਾਂ ਗੱਲ ਤੇ ਆ ਜੀਏ ਇਹ ਕੀ ਕਹਿੰਦੇ ਆ ਕਿ ਜਿਹੜਾ ਜਿਹੜੇ ਸਰਕਾਰੀ ਰੇਟ ਆ ਉਹਨਾਂ ਦੇ ਸ਼ਰਾਬ ਨਾ ਵੇਚੀ ਜਾਵੇ ਕਿਉਂਕਿ ਜਿਹੜੇ ਸਰਕਾਰੀ ਰੇਟ ਤੇ ਜਦੋਂ ਅਸੀਂ ਸ਼ਰਾਬ ਵਿੱਚ ਵੇਚਣੀ ਸ਼ੁਰੂ ਕੀਤੀ ਆ ਜੋ ਗਵਰਨਮੈਂਟ ਨੇ ਰੇਟ ਤੈਅ ਕੀਤੇ ਉਹਦੇ ਮੁਤਾਬਕ ਸਾਨੂੰ ਕੋਟਾ ਇਸ਼ੂ ਕੀਤਾ ਜਾਂਦਾ ਠੀਕ ਆ ਜੀ ਅੱਛਾ ਦੂਜੇ ਨੰਬਰ ਤੇ ਓਪਨ ਕੋਟਾ ਪਾਲਸੀ ਹੈ ਜਿੰਨਾ ਸਾਨੂੰ ਕੋਟਾ ਚਾਹੀਦਾ ਆ ਆਪਾਂ ਉਹਨਾਂ ਹੀ ਲੈ ਸਕਦੇ ਆ ਉਹ ਜਿੰਨਾ ਕੋਟਾ ਸਾਨੂੰ ਇਸ਼ੂ ਕੀਤਾ ਜਾਂਦਾ ਉਹਦੇ ਬਕਾਇਦਾ ਐਕਸਾਈਜ਼ ਦੇ ਰਜਿਸਟਰ ਲੱਗੇ ਆ ਜੀ ਉਹ ਰੋਜ਼ ਦੀ ਰੋਜ਼ ਐਕਸਾਈਜ਼ ਰਜਿਸਟਰ ਮੇਨਟੇਨ ਹੁੰਦੇ ਜਿੰਨਾ ਅਸੀਂ ਖਰੀਦਦੇ ਆ ਤੇ ਜਿੰਨਾ ਅਸੀਂ ਵੇਚਦੇ ਆ ਸਾਡਾ ਜਿਹੜਾ ਤੈਅ ਕਰਕੇ ਸਾਡੇ ਜਿਹੜੇ ਰਜਿਸਟਰ ਐਕਸਾਈਜ਼ ਰਜਿਸਟਰ ਚੈੱਕ ਕੀਤੇ ਜਾਣ ਤੇ ਚੈੱਕ ਕਰਕੇ ਵੇਖਿਆ ਜਾਵੇ ਵੀ ਜਿੰਨੀ ਅਸੀਂ ਸਾਨੂੰ ਸ਼ਰਾਬ ਐਕਸਾਈਜ਼ ਦਿੰਦੀ ਆ ਉਨੀਆਂ ਆਪਾਂ ਸੇਲ ਕਰਦੇ ਆ ਕਿ ਨਹੀਂ ਕਰਦੇ ਸਾਡੀ ਸਾਰਾ ਔਨ ਰਿਕਾਰਡ ਆ ਜੀ ਸਾਡੇ ਰਜਿਸਟਰ ਮੇਨਟੇਨ ਆ ਉੱਤੇ ਐਕਸਾਈਜ਼ ਇਨਸਪੈਕਟਰ ਦੇ ਸਾਈਨ ਹੁੰਦੇ ਆ ਸਭ ਕੁਝ ਹੁੰਦਾ ਜੋ ਐਸ ਪਰ ਪਾਲਿਸੀ ਐਸ ਪਰ ਲਾਅ ਚੱਲਦਾ ਆਪਾਂ ਉਦਾਂ ਹੀ ਚੱਲ ਠੀਕ ਆ ਉਸ ਤੋਂ ਬਾਅਦ ਜਿਹੜੀ ਹੁਣ ਮੇਨ ਗੱਲ ਆ ਇਹ ਸਾਨੂੰ ਕਿਹਾ ਜਾਂਦਾ ਵੀ ਜਿਹੜੀ ਕੋਈ 500 ਰੁਪਏ ਦੀ ਬੋਤਲ ਆ ਉਹਨੂੰ 1000 ਰੁਪਏ ਦੀ ਕਰਕੇ ਵੇਚਿਆ ਜਾਵੇ ਅਸੀਂ ਹੁਣ ਇਹ ਸਿਰਫ ਤੇ ਸਿਰਫ ਲੋਕਾਂ ਨਾਲ ਘਾਟ ਕੀਤਾ ਜਾ ਰਿਹਾ ਇਹ ਲੋਕਾਂ ਨਾਲ ਧੱਕਾ ਵੀ ਜੋ ਸਰਕਾਰੀ ਰੇਟ ਸਰਕਾਰ ਵੱਲੋਂ ਤੈਅ ਕੀਤੇ ਜਾਂਦੇ ਆ ਉਹਨਾਂ ਤੋਂ ਵੱਧ ਰੇਟਾਂ ਦੇ ਸ਼ਰਾਬੇ ਚੀ ਜਾਵੇ ਅੱਛਾ ਜੀ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੱਛਾ ਜੇ ਆਪਾਂ ਬੀਅਰ ਦੀ ਗੱਲ ਕਰਦੇ ਆ ਹੁਣ ਬੀਅਰ ਦਾ ਸੀਜ਼ਨ ਆ ਬੀਅਰ ਦੇ ਸੀਜ਼ਨ ਦੇ ਵਿੱਚ ਕੀ ਆ ਬੀਅਰ ਦੇ ਸੀਜ਼ਨ ਦੇ ਵਿੱਚ ਅੱਜ ਗਰਮੀਆਂ ਦੀ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਬੀਅਰ ਦੀ ਜਿਹੜੀ ਕੰਜ਼ਮਪਸ਼ਨ ਵਧ ਕੀਤੀ ਜਾਂਦੀ ਹੈ ਇਹ ਤੇ ਸ਼ੁਰੂ ਤੋਂ ਹੀ ਓਪਨ ਕੋਟਾ ਰਿਹਾ ਵੀ ਜਿੰਨੀ ਵੀ ਬੀਅਰ ਦੀ ਕੰਜ਼ਮਪਸ਼ਨ ਹੁੰਦੀ ਆ ਉਨੀ ਸਰਕਾਰ ਜਿਹੜੀ ਸਾਨੂੰ ਜੇ ਵੇਖੋ ਅਸੀਂ 50-50 ਕਰੋੜ ਰੁਪਈਆ ਖਰਚ ਕੇ ਸਾਡੀਆਂ ਫਰਮਾਂ ਨੇ ਇਹ ਠੇਕੇ ਲਏ ਆ ਜੇ ਇੱਕ ਸਰਕਲ ਦੀ ਗੱਲ ਕਰੀਏ ਅਪ੍ਰੋਕਸੀਮੇਟਲੀ 50 ਕਰੋੜ ਰੁਪਈਆ ਦਾ ਇੱਕ ਸਰਕਲ ਆ ਅਸੀਂ ਇਹ ਜੇ ਠੇਕੇ ਲਏ ਆ ਤੇ ਇਹਦੇ ਵਿੱਚ ਅਸੀਂ ਆਪਾਂ ਨੂੰ ਜੋ ਸਰਕਾਰ ਨੇ ਕੋਟਾ ਬਣਾਇਆ ਗਿਆ ਸਾਨੂੰ ਨਿਰਧਾਰਤ ਕੀਤਾ ਗਿਆ ਜਦਕਿ ਕੋਈ ਵੀ ਫਿਕਸ ਕੋਟਾ ਨਹੀਂ ਹੈਗਾ ਜਿਹੜਾ ਕੋਟਾ ਹੈ ਓਪਨ ਕੋਟਾ ਸਕੀਮ ਓਪਨ ਕੋਟਾ ਸਕੀਮ ਦੇ ਵਿੱਚ ਇਹ ਆਉਂਦਾ ਕਿ ਤੁਹਾਨੂੰ ਜਿੰਨੀ ਵੀ ਤੁਹਾਡੀ ਕੰਜ਼ਮਪਸ਼ਨ ਆ ਤੁਹਾਨੂੰ ਜਿਹੜਾ ਸਰਕਾਰ ਉਨੀ ਸ਼ਰਾਬ ਜਿਹੜੀ ਆ ਉਹ ਮਈਆ ਕਰਾਊਗੀ ਕਿ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਜਿਹੜੀ 2 ਨੰਬਰ ਦੀ ਸਮਗਲਿੰਗ ਕੀਤੀ ਜਾਂਦੀ ਆ 2 ਨੰਬਰ ਦਾ ਸ਼ਰਾਬ ਦਾ ਧੰਦਾ ਕੀਤਾ ਜਾਂਦਾ ਉਹ ਨਾ ਕੀਤਾ ਜਾਵੇ ਇਹ ਇਕੱਲਾ ਸਾਡੇ ਵਾਸਤੇ ਨਹੀਂ ਸਾਰੇ ਪੰਜਾਬ ਦੇ ਠੇਕੇਦਾਰਾਂ ਵਾਸਤੇ ਸਾਰੇ ਆਪਣਾ ਜਿੰਨੇ ਵੀ ਸਾਡੇ ਅਪਰੋਕਸੀਮੇਟਲੀ 200 ਗਰੁੱਪ ਪੰਜਾਬ ਦੇ ਵਿੱਚ ਆ ਸਾਰਿਆਂ ਨੂੰ ਹੀ ਇਹ ਜਿਹੜਾ ਕੋਟਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਂਦਾ ਕਿ ਜਿੰਨੀ ਵੀ ਕੰਜ਼ਮਪਸ਼ਨ ਤੁਹਾਡੀ ਹੁੰਦੀ ਆ ਤੁਸੀਂ ਘੱਟ ਰੇਟਾਂ ਤੇ ਸੇਲ ਕਰੋ ਤੁਹਾਡੀ ਕੰਜ਼ਮਪਸ਼ਨ ਵਧੂਗੀ ਉਹ ਜਿਹੜਾ ਸਰਕਾਰ ਤੁਹਾਨੂੰ ਦੇਊਗੀ ਠੀਕ ਆ ਜਦਕਿ ਇਹਨਾਂ ਵੱਲੋਂ ਇਹ ਕੋਟਾ ਜਿਹੜਾ ਫਿਕਸ ਕੀਤਾ ਜਾਂਦਾ ਜਦਕਿ ਫਿਕਸ ਕੋਟਾ ਦੇ ਸਰਕਾਰ ਦੀ ਪਾਲਿਸੀ ਚ ਕਿਤੇ ਨਹੀਂ ਲਿਖਿਆ ਵੀ ਇਹ ਸਰਕਾਰ ਦੀ ਪਾਲਿਸੀ ਚ ਕਿਤੇ ਲਿਖਿਆ ਵੀ ਕੋਟਾ ਫਿਕਸ ਆ ਅਜੇ ਗਰੁੱਪ ਸਟਾਰਟ ਹੋਇਆ ਅਜੇ ਗਰੁੱਪ ਸਟਾਰਟ ਹੋਇਆ ਅਜੇ ਪਹਿਲਾ ਮਹੀਨਾ ਸਾਡੇ 22 ਤਰੀਕ ਨੂੰ ਪਰਮਿਟ ਬੰਦ ਕਰ ਦਿੱਤੇ ਗਏ ਜਦੋਂ 22 ਤਰੀਕ ਨੂੰ ਸਾਡੇ ਪਰਮਿਟ ਬੰਦ ਕੀਤੇ ਗਏ ਅਸੀਂ 23 ਨੂੰ ਇਹਨਾਂ ਨੂੰ ਕਿਹਾ 24 ਨੂੰ ਕਿਹਾ 25 ਨੂੰ ਕਿਹਾ ਫਿਰ ਅਸੀਂ ਮੇਲਾਂ ਕੀਤੀਆਂ ਭੀ ਸਾਡਾ ਜਿੰਨਾ ਸਾਨੂੰ ਕੋਟਾ ਚਾਹੀਦਾ ਸਾਨੂੰ ਓਪਨ ਕੋਟਾ ਪਾਲਸੀ ਹੈ ਤੇ ਸਾਨੂੰ ਕੋਟਾ ਕਿਉਂ ਨਹੀਂ ਦਿੱਤਾ ਜਾ ਰਿਹਾ ਸਾਨੂੰ ਅਸੀਂ ਸਾਰਿਆਂ ਨੂੰ ਮੇਲਾਂ ਕੀਤੀਆਂ ਈਸੀ ਸਾਹਿਬ ਨੂੰ ਮਿਲ ਕੀਤੀ ਡੀਟੀ ਸਾਹਿਬ ਨੂੰ ਵੀ ਕੀਤੀ ਐਕਸਾਈਜ਼ ਮਿਨਿਸਟਰ ਨੂੰ ਵੀ ਕੀਤੀ ਅਸੀਂ ਸਾਰਿਆਂ ਨੂੰ ਮੇਲਾ ਕੀਤੀਆਂ ਵੀ ਸਾਨੂੰ ਆਹ ਇਸ਼ੂ ਆ ਰਿਹਾ ਸਾਡਾ ਜਿਹੜਾ ਕੋਟਾ ਜਿਹੜਾ ਓਪਨ ਕੋਟਾ ਪਾਲਸੀ ਕਹਿ ਕੇ ਤੇ ਸਾਨੂੰ ਜਿਹੜੇ ਠੇਕੇ ਲੋਟ ਕੀਤੇ ਗਏ ਅੱਜ ਉਹਨੂੰ ਫਿਕਸ ਕਿਉਂ ਕੀਤਾ ਜਾ ਰਿਹਾ ਅੱਜ ਓਪਨ ਕੋਟਾ ਪਾਲਸੀ ਕਹਿ ਕੇ ਸਾਨੂੰ ਠੇਕੇ ਲੋਡ ਕੀਤੇ ਗਏ ਆ ਸਾਰੇ ਪੰਜਾਬ ਨੂੰ ਠੇਕੇ ਲੋਡ ਕੀਤੇ ਗਏ ਆ ਉਹਨਾਂ ਕੋਟਿਆਂ ਨੂੰ ਅੱਜ ਫਿਕਸ ਕਿਉਂ ਕੀਤਾ ਜਾ ਰਿਹਾ ਇਹਦੇ ਪਿੱਛੇ ਬੜੀ ਵੱਡੀ ਜਿਹੜੀ ਆ ਬਹੁਤ ਵੱਡੀ ਸਾਜ਼ਿਸ਼ ਆ ਮੈਂ ਤੁਹਾਨੂੰ ਇਹਦੇ ਬਾਰੇ ਅੱਜ ਪਹਿਲੀ ਕਾਨਫਰੰਸ ਆ ਜਿੱਦਣ ਮੈਂ ਤੁਹਾਡੇ ਨਾਲ ਦੂਜੀ ਕਾਨਫਰੰਸ ਕਰੂੰਗਾ ਵਿਦਿਨ ਡੇਜ਼ ਮੈਂ ਤੁਹਾਡੇ ਨਾਲ ਅਗਲੀ ਕਾਨਫਰੰਸ ਕਰੂੰਗਾ ਅੱਜ ਦੇ ਮੈਂ ਸਿਰਫ ਤੁਹਾਨੂੰ ਲੈਟਰਾਂ ਦੇ ਰਿਹਾ ਤੇ ਜਿਹੜੇ ਐਕਸਾਈਜ਼ ਦੇ ਰੇਟ ਆ ਮੈਂ ਤੁਹਾਨੂੰ ਉਹ ਦੇ ਰਿਹਾ ਕਿ ਆਹ ਲੈਟਰ ਸਾਡੇ ਵੱਲੋਂ ਗਵਰਨਮੈਂਟ ਨੂੰ ਕੱਢੀਆਂ ਗਈਆਂ ਜਾਂ ਅਕਸਾਈ ਡਿਪਾਰਟਮੈਂਟਾਂ ਨੂੰ ਕੱਢੀਆਂ ਗਈਆਂ ਇਸ ਤੋਂ ਬਾਅਦ ਜਿਹੜੀਆਂ ਅਗਲੀਆਂ ਗੱਲਾਂ ਆਉਣਗੀਆਂ ਮੈਂ ਤੁਹਾਨੂੰ ਪੂਰੇ ਤੱਥਾਂ ਦੇ ਨਾਲ ਤੇ ਪੂਰੀ ਬਰੀਫ ਡਿਸਕਸ਼ਨ ਦੇ ਨਾਲ ਆਉਂਗਾ ਕਿਉਂਕਿ ਸਾਡਾ ਪਰਿਵਾਰ ਵੀ ਪਿਛਲੇ ਲੰਬੇ ਸਮੇਂ ਤੋਂ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਅਸੀਂ ਵੀ ਕਰ ਰਹੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਅਸੀਂ ਨਾ ਅਸੀਂ ਆਪਣਾ ਕਾਰੋਬਾਰ ਕਰਦੇ ਆ ਕੋਈ ਅਗਲਾ ਬੰਦਾ ਆਪਣਾ ਕਾਰੋਬਾਰ ਕਰਦਾ ਉਹ ਚ ਕੋਈ ਵੀ ਗਰੁੱਪ ਆਪਾਂ ਕਿਸੇ ਦੇ ਕਮੈਂਟ ਨਹੀਂ ਕਰਦੇ ਹਰ ਬੰਦਾ ਪੈਸਾ ਕਮਾਉਣਾ ਹੈ ਬਟ ਇਹਦੇ ਵਿੱਚ ਡੀਟੀਸੀ ਗਰਗ ਜਿਹੜਾ ਕਿ ਸ਼ਰਿਆਂ ਪਾਰਟੀ ਬਣ ਕੇ ਸਾਨੂੰ ਤੇ ਸਾਡੇ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹਦੇ ਵਾਸਤੇ ਕਿ ਆਪਾਂ ਨਾ ਅੱਜ ਦਬਿਆਂ ਤੇ ਨਾ ਕੱਲ ਦਬਾਂਗੇ ਠੀਕ ਆ ਇਹ ਇਤਿਹਾਸ ਚ ਪਹਿਲੀ ਵਾਰ ਹੋਇਆ ਐ ਐਕਸਾਈਜ ਵਿਭਾਗ ਵੱਲੋਂ ਇੱਕ ਛੋਟੀ ਗਲਤੀ ਜਿਹੜੀ ਕਿਸੇ ਸਾਡੀ ਫਰਮ ਵੱਲੋਂ ਕੀਤੀ ਵੀ ਨਹੀਂ ਆ ਬਿਨਾ ਵੈਰੀਫਾਈ ਕੀਤੇ ਤੋਂ ਐਡਾ ਵੱਡਾ ਹਰਜਾਨਾ ਸਾਨੂੰ ਭਰਨਾ ਪੈ ਗਿਆ ਜੀ ਇਹ ਕਿ ਸਿਰਫ ਪਬਲਿਕ ਨੂੰ ਅਸੀਂ ਰੇਟ ਜਿਹੜਾ ਸਾਡੇ ਤੇ ਪ੍ਰੈਸ਼ਰ ਹੀ ਸਿਰਫ ਸਾਡੇ ਤੇ ਕਰਕੇ ਸਾਹਿਬ ਵੱਲੋਂ ਇਹੀ ਬਣਾਇਆ ਜਾ ਰਿਹਾ ਕਿ ਇਹ ਤੁਸੀਂ ਆਪਣੇ ਰੇਟ ਜਿਹੜੇ ਹਨ ਉਹਨਾਂ ਨੂੰ ਮਹਿੰਗੀ ਰੇਟ ਕਰਕੇ ਵੇਚੋ ਇਹ ਠੀਕੀ ਬੰਦ ਕਰਾਇਆ ਜਾ ਰਿਹਾ ਸਾਨੂੰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇੱਕ ਰਿਕੁਐਸਿਸ਼ਨ ਆਈ ਸੀਗੀ ਲਾਅ ਐਂਡ ਆਰਡਰ ਤੇ ਤਾਂ ਕਿ ਕੋਈ ਸਿਚੁਏਸ਼ਨ ਨਾ ਜਾਂ ਅਨਕੋਸੀਡ ਇਵੈਂਟ ਨਾ ਹੋਵੇ ਜੀ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਤੇ ਹੋਏ ਕਿ ਜੇ ਉਹ ਇਹਨਾਂ ਨੇ ਆਪਣਾ ਐਕਸ਼ਨ ਪਰਸੀੂ ਕਰਨਾ ਸੀ ਉਹਦੇ ਵਿੱਚ ਕੋਈ ਰਿਸਕਸ ਨਾ ਕ੍ਰੀਏਟ ਹੋਵੇ 올 ਅਰਾਊਂਡ ਪਰ ਉਸਦੀ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਬੇਸਿਕਲੀ ਅਸੀਂ ਦੇਖ ਲਈ ਹੈ ਉਹ ਦੱਸਿਆ ਜਾ ਰਿਹਾ ਕਿ ਦੂਜੇ ਸਰਕਲ ਵਾਲਿਆਂ ਦੇ ਵੱਲੋਂ ਠੇਕੇ ਬੰਦ ਕਰਵਾਏ ਜਾ ਰਹੇ ਜਬਰਦਸਤੀ ਦੇ ਕੁਝ ਡਾਟ ਨੋਲੇਜ ਵਿਲ ਬੀ ਵਿਦ ਦੀ ਐਕਸਾਈਜ਼ ਡਿਪਾਰਟਮੈਂਟ ਸਾਨੂੰ ਤਾਂ ਜਿਹੜੇ ਉਹਨਾਂ ਨੇ ਆਰਡਰ ਭੇਜੇ ਸੀਗੇ ਕਿ ਜੋ ਆਰਡ ਕੁਣ ਕੀ ਕਾਰਵਾਈ ਕੀਤੀ ਗਈ ਕਿਸੇ ਨੂੰ ਅਰੈਸਟ ਕੀਤਾ ਗਿਆ ਜਾਂ ਅਰੇ ਅਰੈਸਟ ਉਸ ਦਾ ਹਾਲੇ ਕੋਈ ਐਸਾ ਮਾਮਲਾ ਨਹੀਂ ਹੈ ਜੀ ਇਹਨਾਂ ਨੇ ਕੋਈ ਟੇਪਸ ਵਗੈਰਾ ਟੇਪਿੰਗ ਵਗੈਰਾ ਕੀਤੀ ਹੈ ਜਾਂ ਸੀਲ ਕੀਤਾ ਸੋ ਐਕਸਾਈਜ ਨੂੰ ਬਏ ਸੀਲ ਕੀਤਾ ਗਿਆ ਜਾਂ ਪ੍ਰਸ਼ਾਸਨ ਦੇ ਵੱਲ ਫੁੱਲਸਰੋ ਕੀਤਾ ਗਿਆ ਨਹੀਂ ਕਿਹਾ ਕਿ ਇੱਕ ਸਾਈਟ ਡਿਪਾਰਟਮੈਂਟ ਨੂੰ ਐਕਸ਼ਨ ਅਸੀਂ ਬੀਅਰ ਹੈ ਫੋਰ ਲਾ ਐਂਡ ਆਰਡਰ ਹਾਂ ਠੀਕ ਥੈਂਕ ਯੂ ਇਕੱਠਾ ਹੀ ਚੱਲਣਾ ਹੈਗਾ ਚਲੋ ਬੇਸਿਕਲ ਵਾਇਲੈਂਸ ਅ ਵਾਇਲੇਸ਼ਨ ਐਕਸਾਈਜ਼ ਰੂਲ ਦੀ ਉਹਨੇ ਕਰਕੇ ਦੋ ਦਿਨ ਉਸੇ ਬੰਦ ਕੀਤੇਗੇ ਠੀਕ ਹੈ ਜੀ। ਪਰ ਇਹ ਰੂਲ ਦਾ ਇੱਕ ਗੱਲਬਾਤ ਨਹੀਂ ਕੋਈ। ਰੇਟਾਂ ਦਾ ਕੋਈ ਇਸ਼ੂ ਨਹੀਂ ਹੈ ਵਾਇਲੇਸ਼ਨ। ਵਾਇਲੇਸ਼ਨ ਹੈ ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ ਐਡਵਰਟਾਈਜ਼ਮੈਂਟ ਇਸ਼ੂ ਦੇ ਕਿਤੇ। ਕੋਈ ਰੇਟ ਦਾ ਰੋਲਾ ਪੈਂਦਾ। ਰੇਟ ਦਾ ਕੋਈ ਰੋਲਾ ਨਹੀਂ ਸਾਡਾ। ਕੁਝ ਹੈਗਾ ਕੋਈ ਇਸ਼ੂ। ਨੂੰ ਐਸਾ ਕੋਈ ਰੋਲਾ ਨਹੀਂ ਜੀ। ਸੈਂਪਲ ਵਗੈਰਾ ਦਾ ਵੀ ਕੋਈ ਰੋਲਾ ਹੈ ਕਿ ਕੋਈ ਸਾਡਾ। ਨਹੀਂ ਸੈਂਪਲਿੰਗ ਹੋਈ ਨਹੀਂ ਫਿਰ। ਕਿਸ ਕਰਕੇ ਬੰਦ ਕੀਤਾ ਹੈ ਜੀ? ਐਕਸਾਈਜ਼ ਰੂਲ ਦੀ ਵਾਇਲੇਸ਼ਨ ਹੈਗੀ ਹੈ। ਕਿਸ ਚੀਜ਼ ਦੀ ਵਾਇਲੇਸ਼ਨ ਹੈ ਸਾਹਿਬ? ਐਡਰਟਾਈਜ਼ਮੈਂਟ ਕਰਦੇ ਨੇ ਐਡਰਟਾਈਜ਼ਮੈਂਟ ਨਹੀਂ ਕਰ ਸਕਦੇ ਐਸੋ ਬੋਲਦੇ ਕਿ ਰੇਟ ਰੇਟ ਦੇ ਲਈ ਹੈ ਇਹ ਉਹਨਾਂ ਨੂੰ ਪਤਾ ਹੋਸਾ ਮੈਨੂੰ ਤਾਂ ਪਤਾ ਨਹੀਂ ਹੈਗਾ ਮੈਨੂੰ ਤਾਂ ਪਤਾ ਨਹੀਂ ਹੈਗਾ ਅੱਛਾ ਸਰ ਇਸ ਤੋਂ ਇਲਾਵਾ ਹੋਰ ਨਹੀਂ ਕੋਈ ਸਰ ਹੋਰ ਕੋਈ ਰੈਗੂਲੇਸ਼ਨ ਕਿਹੜਾ ਹੈ ਬੱਸ ਤੋਂ ਇਲਾਵਾ ਹੋਰ ਦੇ ਗਰੁੱਪ ਹੈ ਇਹ ਕਿਹੜੇ ਕਿਹੜੇ ਠੇਕੇ ਹੋ ਗਏ ਹੈ ਇਹ ਐਡ ਗਰੁੱਪ ਹੈ ਨਾ ਉਹ ਹੋ ਰਿਹਾ ਉਧਰ ਹੋ ਰਿਹਾ ਮੇਨ ਆਰ ਕੇ ਗਰੁੱਪ ਸਰ ਹੋਰ ਕਿਹੜੀ ਕਿਹੜੀ ਵਾਇਲਟ ਸਰ ਜਿਹੜਾ ਵਾਇਲਟ ਕਰੀ ਉਹਨੂੰ ਐ ਕਰਾਂਗੇ ਨਾ ਸਾਰੇ ਧੋੜੀ ਕਰ ਦਾਂਗੇ ਸਰ ਹੋਰ ਕਿਹੜੀ ਕਿਹੜੀ ਵਾਇਲਟ ਸਰ ਐਡਵਰਟਾਈਜ਼ਮੈਂਟ ਦੀ ਹੈ ਅਜੇ ਐਡਵਰਟਾਈਜ਼ਮੈਂਟ ਬਾਕੀ ਗਏ ਤੇ ਜਦੋਂ ਬਾਅਦ ਚ ਪਤਾ ਲੱਗਿਆ ਕਿ ਕਿੰਨੇ ਠੇਕੇ ਸਰ ਕੀਤੇ ਸੀ ਹੋਰ ਕਿੰਨੇ ਠੇਕੇ ਆ ਤੇ ਕਿਹੜੀ ਬਾਰੇ ਮਸਲਾ ਇੱਥੇ 13 ਨੇ ਸੰਜੀਤ ਅਮਿਤ 13 ਪਰਮ ਕਿਹੜੀ ਹੈ ਇਹ ਪਹਿਲਾ ਹੈ ਇਹ ਕਿਹੜੀ ਫਿਲਮ ਦੇਗੇ ਆਰ ਕੇ ਇੰਟਰਪ੍ਰਾਈਜ਼ ਆਰ ਕੇ ਐਟਰਪ੍ਰਾਈਜ਼ ਠੀਕ ਉਹ ਗਲਤ ਧੰਗਾ ਕਿੱਦਾ ਜਾ ਰਿਹਾ ਸਰ ਜੀ ਕਿਤਾ ਕਿਦਾ ਬੇਚ ਸਰ ਇਹ ਤਾਂ ਹੀ ਕਹਿੰਦੇ ਆ ਧੰਗਾ ਕਿੱਥੇ ਜਾ ਰਿਹਾ ਹੈ ਪੇਜ ਹੈ ਉਸ ਨੂੰ ਵੈਰੀਫਾਈ ਕਿਤਾ ਕਿ ਰਸੀਦ ਹੈ ਜਿਹੜਾ ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ ਉਸ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਤਾ ਕਿਹਾ ਹੋਇਆ ਨਾ ਜੋ ਵੀ ਕਿਤਾ ਅੱਛਾ ਉਹ ਇਹਨਾਂ ਵੱਲੋਂ ਚਲਾਇਆ ਗਿਆ ਸੀ ਉਸ ਤੋਂ ਪਹਿਲੇ ਤੈਨੂੰ ਐਡਮ ਕਰਕੇ ਵੀ ਰੁਣੇ ਜਾ ਰਿਹਾ ਹੈ ਪੇਜ ਸਰ ਇਹ ਕਿਹੜੀ ਤਰ੍ਹਾਂ ਆਨਟਰਪ੍ਰਾਈਜ਼ ਵੱਲੋਂ ਚਲਾਇਆ ਜਾ ਰਿਹਾ ਹੈ ਕਿਹੜੀ ਤਰ੍ਹਾਂ ਹੁੰਦੀ ਹੈ 36 36 ਰਸੀਦ ਪ੍ਰਾਪਤੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز